ਮਤਲਬ ਚਲੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਤੇ ਸ਼ੁਰੂਆਤ ਕਰਦੇ ਹਾਂ ਫਿਰ ਕਿਚਨ ਤੋਂ ਹੀ। ਫਿਰ ਲੱਗੇ ਰੋਟੀ ਖਾਣ ਤੇ ਚੱਲੀਏ ਕੰਮ ਤੇ। ਥੋੜ੍ਹਾ ਕੰਮ ਰਹਿ ਗਿਆ ਦੁਕਾਨ ਦਾ ਤੇ ਉਹ ਕੰਪਲੀਟ ਹੋ ਜਾਣਾ ਅੱਜ, ਤੇ ਫਿਰ ਆਪਾਂ ਕੱਲ੍ਹ ਕਿਤੇ ਜਾਵਾਂਗੇ ਕਿਰਨ ਨੂੰ ਘੁੰਮ ਫਿਰ ਕੇ ਆਉਂਦੇ ਕੱਲ੍ਹ ਫਿਰ ਆਪਾਂ, ਹੈਂ, ਕਿਤੇ ਨਾਲ ਹਰ ਫਤਿਹ ਨੂੰ ਘੁਮਾ ਕੇ ਲਿਆਉਂਦੇ ਹਾਂ। ਤੇ ਹੋਰ ਸਾਰੇ ਠੀਕ ਠਾਕ? ਸਾਨੂੰ ਸਨੈਪਚੈਟ 'ਤੇ ਜ਼ਰੂਰ ਐਡ ਕਰੋ ਤੇ ਫੇਸਬੁੱਕ 'ਤੇ ਸਾਨੂੰ ਜ਼ਰੂਰ ਐਡ ਕਰੋ, ਤੇ ਜਿਹੜੇ ਨਵੇਂ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਆਓ ਫਿਰ ਲੈ ਕੇ ਚੱਲੀਏ ਤੁਹਾਨੂੰ। ਪਹਿਲਾਂ ਦੁੱਧ ਦੱਧ ਵੀ ਲਿਆਉਣਾ, ਉਹ ਵੀ ਲੈ ਆਈਏ। ਤੇ ਬਾਹਰ ਧੁੰਦ ਵੇਖੋ ਕਿੱਦਾਂ ਪਈ, ਲੱਭਣ ਹੀ ਕੁਛ ਨਹੀਂ ਡਿਆ ਬਾਹਰ, ਲੱਭਣ ਡਿਆ ਕੁਛ? ਹਾਂਜੀ ਦੋਸਤੋ, ਤੁਸੀਂ
ਖਾ ਲਓ ਰੋਟੀ ਪਾਣੀ, ਆ ਜਾਓ ਤੁਸੀਂ ਵੀ ਸਾਰੇ ਜਣੇ ਖਾਓ ਰੋਟੀ। ਸਵੇਰ ਦਾ ਟਾਈਮ ਹੋ ਗਿਆ।
ਹਰ ਫਤਿਹ ਸੁੱਤਾ ਜੇ, 9-10 ਦਾ ਟਾਈਮ ਹੋ ਗਿਆ ਸਵੇਰ ਦਾ। ਆ ਜਾਓ ਫਿਰ, ਆ ਜਾਓ, ਛਕ ਲਓ। ਵੀ ਜੋਲ ਹਸਪੀਟਲ ਨਿਕਲੇ ਆ ਹੁਣ ਤੇ ਦੀਪ ਦੇ ਲੱਗ ਗਈ ਆ ਸੱਟ ਤੇ ਹੁਣ ਜਾ ਰਹੇ ਆ ਘਰੇ ਲੈ ਕੇ ਵਾਪਸ। ਮੈਂ ਫਿਰ ਘਰੇ ਜਾਵਾਂ?
ਤੁਸੀਂ ਘਰੇ ਜਾਣਾ ਆ? ਇੱਧਰ ਨਹੀਂ ਆਉਣਾ?
ਘਰੇ ਜਾਣਾ ਫਿਰ, ਕਿਰਨ ਨੂੰ ਲੈ ਕੇ ਆਉਣਾ ਫਿਰ ਮੈਂ ਘਰੇ।
2 ਮਿੰਟ ਆ ਜਾਓ ਨਾ, ਬਾਪੂ ਨੂੰ ਨਾਲ ਬਾਹਰ ਲਿਆਓ।
ਚਲੋ ਚਲੋ, ਉਹ ਵੀ ਉਹਨਾਂ ਕੋਲ ਵੀ ਬਾਈਕ, ਮੇਰੇ ਕੋਲ ਮੋਟਰਸਾਈਕਲ ਉਹਨਾਂ ਕੋਲ ਵੀ ਹੈਗਾ।
ਬਸ ਠੀਕ ਆ ਫਿਰ, ਬਸ ਠੀਕ ਆ ਫਿਰ। ਡੈਡੀ ਮੋਟਰਸਾਈਕਲ ਤੇ ਆਏ ਆ?
ਉਹ ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ। ਮੈਂ ਜਾ ਰਿਹਾ ਘਰੇ। ਲੈ ਵੀ ਹੁਣੇ ਆਇਆ ਘਰੇ। ਸਵੇਰੇ ਗਏ ਸੀ ਕੰਮ ਤੇ, ਤੇ ਦੁਕਾਨ ਤੇ ਕੰਮ ਥੋੜ੍ਹਾ ਰਹਿ ਗਿਆ ਸੀ ਤੇ ਮੈਂ ਉਹਦੇ ਚੱਕਰ 'ਚ ਗਿਆ ਸੀ। ਤੇ ਸਵੇਰੇ ਫਿਰ ਉੱਥੇ ਮੈਂ ਲਾ ਕੇ ਦੀਪ ਉਹਨਾਂ ਨੇ ਇੱਕ ਦੋ ਮੁੰਡੇ ਲਾ ਕੇ ਤੇ ਮੈਂ ਚੱਲ ਗਿਆ ਕੰਮ, ਕਿਸੇ ਦਾ ਸਮਾਨ ਲੈਣ ਜਾਣਾ ਸੀ, ਕਾਦੀਆਂ ਰੋਡ ਤੋਂ ਆਇਆ ਸੀ ਉਹ ਵੀਰ, ਤੇ ਸਮਾਨ ਜਿਹਾ ਲੈਣ ਜਾਣਾ ਸੀ ਉਹਨਾਂ ਦਾ, ਤੇ ਉੱਥੇ ਚੱਲ ਗਿਆ। ਤੇ ਉਹਦੇ ਚੱਕਰ ਦੇ ਵਿੱਚ ਦੀਪ ਪਤਾ ਨਹੀਂ ਮਗਰ ਕੀ ਕਰਨ ਡਿਆ, ਸੱਟ ਜਿਹੀ ਲਵਾ ਲਈ ਹੱਥ ਤੇ। ਚਲੋ ਇੰਨਾ ਕੁ ਬਚਾਅ ਹੋ ਗਿਆ ਤੇ ਉਹਨੂੰ ਫਿਰ ਹੋਸਪਿਟਲ ਖੜਿਆ। ਫਿਰ ਉੱਥੋਂ ਉਹਨੇ ਫੋਨ ਕਰਤਾ ਉਹਨਾਂ ਨੇ ਕਿ ਮੁੰਡੇ ਸੀ ਨਾਲ ਇਲੈਕਟ੍ਰੀਸ਼ਨ ਸੀ, ਇੱਕ ਪਲੰਬਰ ਸੀ, ਉਹਨੇ ਫੋਨ ਕਰਤਾ ਵੀ ਇੱਦਾਂ ਕਰਕੇ ਦੀਪ ਦੇ ਸੱਟ ਜਿਹੀ ਲੱਗ ਗਈ। ਤੇ ਫਿਰ ਮੈਂ ਛੇਤੀ ਛੇਤੀ ਫਿਰ ਉੱਥੋਂ ਹੋਸਪਿਟਲ ਗਿਆ ਸਿੱਧਾ ਹੀ ਉਹਨੂੰ ਲੈ ਕੇ। ਫਿਰ ਹੱਡੀ ਦਾ ਬਚਾਅ ਹੋ ਗਿਆ, ਇਹ ਵਾ ਕਿ ਥੋੜ੍ਹੀ ਆਹ ਅੰਗੂਠੇ 'ਤੇ ਲੱਗੀ ਹੈ ਤੇ ਆਹ ਉਂਗਲ 'ਤੇ ਲੱਗੀ ਹੈ, ਬਚਾਅ ਬਾਕੀ ਚਲੋ ਪਰਮਾਤਮਾ ਆਂਹਦੇ ਹੁੰਦੇ ਹੱਥ ਦੇਖ ਕੇ ਬਚਾ ਲੈਂਦਾ ਵਾ। ਚਲੋ ਇੱਦਾਂ ਹੀ ਆ, ਰਾਖਾ ਸਭ ਦਾ। ਤੇ 1 ਵਜੇ ਮੈਂ ਉੱਥੇ ਆ ਗਿਆ ਸੀ ਹੋਸਪਿਟਲ ਤੇ ਹੁਣ ਛੁੱਟੀ ਮਿਲੀ ਹੈ ਹੁਣ ਇਹਨੂੰ ਹੋਸਪਿਟਲੋਂ। ਉਹਨਾਂ ਨੇ ਟਾਂਕੇ ਟੂੰਕੇ ਲਾ ਕੇ ਤੇ ਹੱਥ ਬੰਨ੍ਹਤਾ, ਪੱਟੀ ਪੁੱਟੀ ਕਰਤੀ ਹੈ। ਤੇ ਉਹ ਕਹਿੰਦੇ ਕੱਲ੍ਹ ਦਿਖਾਇਓ ਆਣ ਕੇ। ਤੇ ਹੁਣ ਮੈਂ ਜਾ ਰਿਹਾ, ਹੁਣ ਘਰੇ ਆਇਆ ਤੇ ਹੁਣ ਮੈਂ ਚੱਲਿਆ ਘਰੇ। ਦੀਪ ਨੂੰ ਪਹਿਲਾਂ ਛੱਡ ਕੇ ਤੇ ਫਿਰ ਮੈਂ ਹੁਣ ਇੱਧਰ ਘਰੇ ਆਇਆ। ਮੈਂ ਕਿਹਾ ਕਿਰਨ ਵੀ ਕਹਿਣ ਡਈ, ਨਾਲੇ ਕਿਰਨ ਹੋਰ ਤਰ੍ਹਾਂ ਉਹ ਕਰਨ ਡਈ, ਰੋਣ ਡਈ ਐਵੇਂ ਮਨ ਜਿਹਾ ਹੌਲਾ ਕਰਨ ਡਈ। ਮੈਂ ਕਿਹਾ ਚੱਲ ਤੈਨੂੰ ਲੈ ਚੱਲਦਾ, ਉਹਨੇ ਵੀ ਜਾਣਾ ਘਰੇ ਆਪਣੇ ਦੀਪ ਦਾ ਪਤਾ ਲੈਣ ਹੀਰੇ। ਕਹਿੰਦੀ ਮੈਨੂੰ ਵੀ ਲੈ ਕੇ ਜਾਓ ਘਰੇ। ਚਲੋ ਲੈ ਕੇ ਚੱਲਦੇ ਹਾਂ।
ਲੈ ਵੀ ਹੁਣ ਜਾ ਰਿਹਾ ਘਰੇ, ਕਿਰਨ ਨੂੰ ਲੈ ਕੇ ਨਾ। ਕਿਰਨ ਨੂੰ ਮੈਂ ਉਹਨਾਂ ਦੱਸਿਆ ਨਹੀਂ, ਮੈਂ ਕਿਹਾ ਚੱਲ ਇਹਨੇ ਫਿਰ ਮੂਡ ਜਿਹਾ ਆਫ ਕਰਨਾ ਵਾ। ਤਾਂ ਕਰਕੇ ਉਦੋਂ ਦਾ ਹਸਪੀਟਲ ਜਦੋਂ ਦੇ 12-1 ਵਜੇ ਤੇ ਗਏ ਹਸਪੀਟਲ, ਉੱਤੋਂ ਮੈਂ ਫੋਨ ਹੀ ਨਹੀਂ ਕੀਤਾ। ਮੈਂ ਕਿਹਾ ਸਭ ਠੀਕ ਆ, ਮੈਂ ਇਹਨੂੰ ਦੱਸਿਆ ਕੋਈ ਨਹੀਂ ਗੱਲ, ਹੁਣ ਆਣ ਕੇ ਘਰੇ ਦੱਸੀ ਤੇ ਥੋੜ੍ਹਾ ਜਿਹਾ ਕਰਨ ਡਈ। ਚਲੋ ਫਿਰ ਵੀ ਕਹਿੰਦੀ ਮੈਨੂੰ ਹੁਣੇ ਲੈ ਕੇ ਜਾ। ਤੇ ਹਰ ਫਤਿਹ ਛੱਡਾ ਜਾਊਗਾ ਨਾਲ ਮੇਰਾ ਪੁੱਤ। ਇਹ ਹੋਰ ਤਰ੍ਹਾਂ ਕਰਨੀ, ਮੈਂ ਕਿਹਾ ਚੱਲ ਤੈਨੂੰ ਮਨਾ ਲਿਆਉਂਦੇ ਜਾ ਕੇ। ਟਾਈਮ ਤੇ ਹੋ ਗਿਆ ਵੇਖੋ 7:30 ਦਾ। ਚਲੋ ਕੋਈ ਨਹੀਂ, ਚਲੋ ਚੱਲੀਏ ਫਿਰ। ਬੈਲ ਨਹੀਂ ਚੱਲਦੀ। ਸਤਿ ਸ਼੍ਰੀ ਅਕਾਲ ਜੀ ਡੈਡੀ ਜੀ, ਕੀ ਹਾਲ ਹੈ? ਹਰਗੁਣ ਬਾਊ ਇੱਧਰ ਇੱਧਰ, ਕੀ ਹਾਲ ਆ? ਪਾਪਾ ਦਾ ਕੀ ਹਾਲ ਆ ਹੁਣ? ਹੈਂ, ਪਾਪਾ ਦੇ ਹਈ ਹੋਈ, ਹਈ ਹਈ ਹੋਈ ਪਾਪਾ ਦੇ।
ਕੀ ਹਾਲ ਚਾਲ ਹੈ? ਦੱਸ ਮੈਂ ਕਮਲੀ ਜੀ ਨਾ ਹੋਵੇ ਤੇ ਇਹ ਰੋਣ ਵਾਲੀ ਕਿਹੜੀ ਗੱਲ ਹੈ? ਵੀਰ ਤਾਂ ਨਾ ਤੇਰਾ ਉਹ ਰੋਣ ਵਾਲੀ ਤਾਂ ਗੱਲ ਆ, ਤਗੜੀ ਆ ਦੱਸ।
ਉਹ ਕੋਈ ਗੱਲ ਨਹੀਂ, ਕੋਈ ਨਹੀਂ।
ਉਹ ਲੈ ਦੱਸ, ਇੱਧਰ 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 ਭਾਰੇ ਮੁੱਠੀ ਤੇ ਕਰਦੇ ਲੈ, ਕਮਲੀ ਨਾ ਹੋਵੇ ਤੂੰ ਦੱਸ, ਮੈਂ ਤਗੜਾ ਆ, ਤੂੰ ਗੱਲ ਆਵੇ ਮੈਂ ਤਗੜਾ ਕਿ ਨਹੀਂ?
ਵਾਹ ਵੇ ਠੀਕ ਵਾ, ਭਾਰ ਨਾ ਪਾ ਜ਼ਿਆਦਾ, ਕੋਈ ਗੱਲ ਨਹੀਂ।
ਮੈਂ ਤੈਨੂੰ ਜੱਫੀ ਪਾਈ ਕਰੀ, ਜੱਫੀ ਪਾ ਘੁੱਟ ਕੇ। ਹੈ ਕਮਲੀ ਨਾ ਹੋਵੇ, ਤਗੜੀ ਆ, ਰੋਣ ਵਾਲੀ ਗੱਲ ਹੀ ਕੋਈ ਨੀ, ਨਾ ਨਾ ਨਾ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਉਹ ਅੱਗੇ ਸਾਰੇ ਰੋਂਦੇ, ਦੱਸ ਹੈ ਕਮਲੀ, ਰੋਣ ਵਾਲੀ ਨਹੀਂ ਕਿਹੜੀ ਗੱਲ ਇਹਦੇ ਵਿੱਚ? ਤੂੰ ਮੇਰੀ ਭੈਣ ਤਗੜੀ ਹੋ ਗਈ, ਰੋਣਾ ਕਿਉਂ?
ਠੀਕ ਆ, ਸਭ ਕੁਝ ਠੀਕ ਆ, ਕੋਈ ਗੱਲ ਨਹੀਂ ਹੈਗੀ,
ਹਾਂ, ਰੋਣਾ ਨਹੀਂ।
ਹੈ ਕਿ ਨਹੀਂ? ਇਹ ਵੀ ਹਰਗੁਣ ਤੇ ਹਰ ਫਤਿਹ ਜ਼ਿਆਦਾ ਜ਼ੂਮ ਹੋ ਗਿਆ ਵੇ। ਇਹ ਪਿਆਰ ਕਰਨ ਦੀ ਹਰ ਫਤਿਹ ਨੂੰ।
ਲਾਡੀ ਕਰਨੀ।
ਅਨੁਗਤ ਪਾਰੀ ਕਰ ਦੋ, ਵੈਰੀ ਗੁੱਡ।
ਕੀ ਕਰਦੀ?
ਭਾਈ ਭਾਈ ਚਾਹ ਕਰ ਦੋ ਭਾਨ ਚਾਹ ਚਾਹ ਹੋ ਚਾਹ।
ਆਂਦੀ ਹੱਸ ਪਿਆ ਵਾ।
ਹੱਸ ਪਿਆ, ਹੱਸ ਪਿਆ ਜੀ।
ਉਹ ਵੀ ਵੇਖਣ ਡਿਆ ਉਹਦੇ ਵੱਲ।
ਕਹਿ ਹੱਸ ਪੋ ਭਾ, ਹੱਸ ਪੋ, ਕਰ ਦੋ ਏਦਾਂ। ਚਲੋ ਬਸ ਪਾਰੀ ਕਰ ਲਈ ਨਾ।
ਉਹਨੇ ਨੀ ਪੀਣਾ, ਤੁਸੀਂ ਪੀਓ, ਤੁਸੀਂ ਪੀਓ ਦੁੱਧੂ।
ਇਹ ਉਹਨੇ ਪੀ ਲਿਆ ਵਾ, ਉਹਨੇ ਪੀ ਲਿਆ ਪੁੱਤ, ਉਹਨੇ ਪੀ ਲਿਆ।
ਇਹਦਾ ਦੁੱਧੂ ਹੈਗਾ ਵੱਖਰਾ।
ਤੇ ਬਸ ਇੱਥੋਂ ਕਰ ਲਓ ਬਸ।
ਕੀ ਕਰਦੀ?
ਓਏ ਹੋ ਲਾਡ ਕਰਦੀ ਨਾ ਵਿਚਾਰੀ ਉਹਨੂੰ।
ਚੱਲ ਆ ਵੀ ਤੈਨੂੰ ਲਾਡ ਕਰਨ ਲੱਗਾ। ਹਾਂ।
ਭਾਜੀ ਉਹ ਵੀ ਜਦੋਂ ਥੋੜੇ ਜਿਹਾ ਫਿਰਨ ਤੁਰਨ ਲੱਗ ਪਿਆ ਨਾ, ਬਹੁਤ ਜ਼ਿਆਦਾ ਸ਼ੈਤਾਨੀ ਇਹਨਾਂ ਨੇ ਕਰਨੀ ਕਿ ਨਹੀਂ ਇਹਨਾਂ।
ਸਹੀ ਗੱਲ।
ਚੱਲ ਹੈਲੋ ਕਰ ਦੋ ਨਾ, ਹੈਲੋ।
ਹਰਫਤਿਹ, ਦੁੱਧੂ ਠਹਿਰ ਕੇ ਪੀਣਾ। ਹਰਫਤਿਹ, ਕੀ ਨਾਂ ਕਹਿਣ ਡਿਆ?
ਹਰਗੁਣ।
ਹਰਗੁਣ, ਹਰਗੁਣ ਆਂਦੀ ਹੈਲੋ। ਕੀ ਆਂਦੀ? ਹੈਲੋ। ਇਹ ਫੇਰ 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 ਹੈਲੋ ਕਰ ਇੱਕ ਵਾਰੀ।
ਹੈਲੋ ਕਰ ਦੋ।
ਇੱਕ ਵਾਰੀ ਹੈਲੋ ਕਰ ਦੋ ਫੇਰ ਅੱਗੇ ਵਾਂਗੂ ਨੇ ਹੈਲੋ।
ਹੈਲੋ।
ਉਹ ਦੁੱਧ ਕੱਢਿਆ ਨੇ, ਦੁੱਧ ਦੁੱਧ। ਆਈ ਆਈ ਆਈ, ਇੱਧਰ ਇੱਧਰ ਆਈ। ਹਰਗੁਣ, ਹੈਲੋ ਕਰੋ ਜਿੱਦਾਂ ਅੱਗੇ ਕੀਤਾ ਸੀ। ਹੱਥ ਨਾਲ, ਹੱਥ ਨਾਲ, ਹੱਥ ਫੜ ਕੇ। ਉਹਦਾ ਹੈਂਡ ਫੜੋ ਨਾ, ਕਹੋ ਹੈਲੋ।
ਹੈਲੋ ਕਰ ਦੋ। ਕੀ ਕਹਿੰਦੀ ਹੈ?
ਕੀ ਆਂਦੀ? ਹਾਥੀ ਪੀ ਆ।
ਆਏ ਬਾਬਾ ਨੀ ਕਿਤੇ।
ਚਲ ਟਾਟਾ ਕਰ ਦੋ।
ਚਲੋ ਟਾਟਾ ਕਰ, ਬਾਏ ਬਾਏ।
ਟਾਟਾ ਕਹ, ਮੈਂ ਚੱਲੀ ਆ।
ਫਲੈਂਕਿਸ ਕਰ ਦੋ ਨਾ, ਫਲੈਂਕਿਸ ਕਰ ਦੋ। Very good. ਇਹਦਾ ਨਾਂ ਕੀ ਹੈ? ਕਾਕੇ ਦਾ ਨਾਂ ਕੀ? ਹਾਂ, ਫਤਿਹ। ਤੇ ਤੇਰਾ ਨਾਂ? ਨਹੀਂ, ਤੇਰਾ ਨਾਂ ਕੀ ਹੈ? ਅੱਛਾ, ਹਰਗੁਣ, ਠੀਕ ਹੈ।
ਹਰਗੁਣ ਕਿਹੜੀ ਆ?
ਹਰਗੁਣ ਨਹੀਂ, ਹਰਗੁਣ ਕੌਰ।
ਇਹ ਕਿੱਥੇ ਆ ਹਰਗੁਣ?
ਤੇ ਪਾਪਾ ਦਾ ਨਾਂ ਕੀ ਹੈ? ਪਾਪਾ ਦਾ ਨਾਂ? ਦੀਪੂ।
ਦੀਪੂ।
ਹਾਂ, ਕਹਿੰਦੀ ਪਾਪਾ ਦਾ ਨਾਂ ਦੀਪੂ ਆ।
ਪਤਾ ਹੈ ਇਹਨੂੰ ਸਾਰਾ।
ਕੀ ਨਾਂ ਪਾਪਾ ਦਾ?
ਪਾਪਾ ਟੁੱਪੂਆ।
ਹਾਂ।
ਕਰਨ ਹੁਣੀ ਆ ਗਏ ਸਮਾਨ ਲੈ ਕੇ ਘਰੋਂ।
ਛੇਤੀ ਫਰਕ ਪੈਣਾ, ਆਹ ਖੜਾ ਬਣਾਉਣ ਬੜਾ।
ਟਾਈਮ ਲੱਗਦਾ ਕਿਸੇ ਵੀ ਚੀਜ਼ ਨੂੰ।
ਆ ਕੇ
ਦਵਾਈ ਦਾ ਅਸਰ ਵੀ 2-2.5 ਘੰਟੇ ਬਾਅਦ ਹੁੰਦਾ।
ਹੋਰ
ਆ ਇਹਦੇ ਡਾਈਪਰ ਵੀ ਫੇਰ ਹੋਰ ਲੈਣ ਤੇ ਨਾਲ ਇੰਨੇ ਕਿ ਇੰਨੇ ਕੁ ਅੱਗੇ ਲਿਆ।
ਲਿਆ।
ਗੱਡੀ 'ਚ ਮੇਰੇ ਵਾਲਾ ਕੱਢ ਲੈ ਪਾਵਰ ਬੈਂਕ।
ਚੱਲ ਗੱਡੀ ਲਾਓ ਕੀਤੀ ਕਰਨ।
ਗੱਡੀ ਲਾਈ ਕਿੱਥੇ ਸੱਚ?
ਹਾਂ, ਤੇ ਮਗਰੀ ਲਾਈ ਹੈ ਯਾਰ।
ਮੇਰੇ ਵਾਲੀ ਗੱਡੀ ਦੇ ਮਗਰ?
ਨਾ ਨਾ, ਉਧਰ ਪਰਾਂ ਲਾਈ।
ਨਹੀਂ ਨਹੀਂ, ਮੇਰੇ ਵਾਲੀ ਗੱਡੀ ਦੇ ਮਗਰ ਲਾਓ। ਸਵੇਰੇ 6 ਵਜੇ ਕੱਢ ਦਾਂਗੇ ਬਾਹਰ, ਕੋਈ ਗੱਲ ਨਹੀਂ।
ਆ ਇਹਦਾ ਲਿਆਂਦਾ ਸੀ ਨਵਾਂ ਸੂਟ।
ਡੈਡੀ ਕੀ ਆਂਦੇ ਕਰਨ?
ਨਹੀਂ, ਹੁਣ ਆ ਹੀ ਜਾਣਾ 15 ਨੂੰ, ਜਿਵੇਂ ਇਹਨੂੰ ਪਾ ਕੇ ਤੇ
ਹਾਂ, ਆਹ ਫੋਟੋ।
ਕੋਈ ਨਹੀਂ, ਰੱਖ ਦੇ ਆ ਉੱਥੇ ਫਰਿੱਜ ਦੇ ਉੱਤੇ, ਰੱਖ ਦੇ ਫਰਿੱਜ ਤੇ।
ਉਹ ਤੇ ਆ ਕਰ ਲਓ, ਸੋਹਣਾ ਲੱਗਾ
ਉੱਤੇ ਨਾ ਡਿੱਗ ਪਈ ਕੁੜੀਏ, ਕੀ ਕਰਨ ਡਈ ਤੂੰ?
ਆਹ ਦਵਾਈਆਂ ਦੇ ਡੱਬੇ ਤੇ
ਉਹਨਾਂ ਨੂੰ। ਉਹ ਪਾਪਾ ਦੇ ਉੱਤੇ ਡਿੱਗ ਪੈਂਦੀ।
ਮੈਂ ਆਹ ਫੋਟੋਆਂ ਖਿੱਚੀ ਖੜੀਆਂ ਇੰਨੀਆਂ ਹੀ। ਮੈਂ ਡਾਕਟਰ ਸਾਹਿਬ ਆ, ਮੈਂ ਤੁਹਾਨੂੰ ਦਿਖਾਉਂਦਾ, ਮੈਂ ਫੋਟੋਆਂ ਖਿੱਚੀਆਂ ਵੀ ਜਿਹੜੇ ਕੰਨ 'ਚ ਦਾਰੂ ਪਾਉਣ ਵਾਲੀਆਂ। ਮੈਂ ਕਿਹਾ ਜੇ ਤੇ ਆਹ ਦਿੱਤੇ ਆ ਉਹਨੇ ਤੇ ਆਹ ਸੰਤੋਖ ਦਿੱਤੇ। ਕਹਿੰਦਾ ਆਹ ਤੇ ਗਲਾਸ ਨਹੀਂ ਵਾਲੀ।
ਫੇਰ ਆਈ ਆ ਭਾਗਾ ਵਾ। ਆ ਤੇਰੇ ਸੂਟ ਵੇਖੀ, ਆ ਜਾ।
ਓਹੋ।
ਕਹਿੰਦਾ ਇਹ ਕੰਨ 'ਚ ਪਾਉਂਦੇ ਰਹੇ।
ਇਹਨੇ ਉਹ ਤੇਰੇ ਸੂਟ ਲਿਆਂਦੇ ਆ, ਸੋਹਣੇ ਆ।
ਨਹੀਂ, ਮੈਂ ਫਿਰ ਭੁਲੇਖੇ ਨਾਲ ਆ ਗਈ ਹੋਣੀ ਫੋਟੋ ਤੇ ਇਹ ਹੋਰ ਓਦਾਂ ਉਹ ਹੋਰ ਹੀ ਦਵਾਈ ਦਾਰੂ।
ਗਿੱਲਾ ਜ਼ਿਆਦਾ। ਆ ਚਿੰਤੀ ਹੁੰਦੀ ਭਾਈ
ਹੋਏ ਹੋਏ,
ਆਹ ਤੇ ਗਲਾਸ ਲਈ।
ਦੀ।
ਆਹ ਗਲਾਸ ਨਹੀਂ ਖਿੱਚ ਕੇ ਲੈ ਗਿਆ ਨਾ,
ਭੁਲੇਖੇ ਨਾਲ ਲੈ ਗਏ ਤਾਂ।
ਲੈ ਗਿਆ ਤੇ ਏਦਾਂ ਇਹਦੀ ਵੀ ਇਹਦੀ ਤੇ ਮੈਂ
ਪਜਾਮੀ ਤੇ ਠੀਕ ਹੀ ਆ।
ਹਾਂ।
ਦੋ ਹੀ ਦਾਰੂ ਇੱਕ ਤੇ ਇਹਦੇ ਨਾਲ ਤੇ ਉਹ ਦਾਰੂ ਪਤਾ ਨੀ ਕਿੱਥੇ ਮਾਰਤਾ।
ਹਰਫਤ ਨੇ ਕੱਪੜੇ ਬਦਲਣ ਡਏ ਆ।
ਡੈਡੀ ਕੀ ਆਂਦੇ ਤੈਨੂੰ? ਡੈਡੀ ਕੀ ਆਂਦੇ ਰਸਤੇ 'ਚ?
ਕਹਿੰਦੇ ਉੱਤਰ ਜਾਣ, ਤੁਰ ਕੇ ਜਾਂਦੇ।
ਕਿਉਂ?
20 ਦੀ ਸਪੀਡ ਤੇ ਜਾਣ ਦੇ।
ਹਾਂ।
ਕਹਿੰਦੇ ਨਹੀਂ, ਮੇਰੇ ਬਾਹਾਂ ਨਹੀਂ ਲੱਗਣ ਡਈ। ਮੈਂ ਫਿਰ ਤੁਰ ਕੇ ਚੱਲ ਜਾਂਦੀ, ਫਿਰ ਹੁਣ 20 ਤੋਂ ਘੱਟ ਮੈਂ ਕੀ ਚਲਾਵਾਂ?
ਬਹਿ ਕੇ ਵੇਖੋ, ਆ ਵੀ ਤੇਰਾ ਵਾ, ਆ ਵੀ ਤੇਰਾ ਵਾ, ਆ ਵੀ ਤੇਰੀ ਹੈ, ਆ ਵੀ ਪਾਣੀ ਤੇਰੀ।
ਕਹਿੰਦੀ ਡੈਡੀ ਬੜਾ ਤੇਜ਼ ਚਲਾਉਂਦਾ, ਧੁੰਦ ਪਈ, ਡੈਡੀ ਨੂੰ ਆਖ ਕੇ ਕੱਚੇ ਨਾ ਤਾਰਦੀ।
ਪਾਪਾ ਨੂੰ ਦਿਖਾ ਦੂੰਗਾ ਵੀ ਕਾਏ ਆ।
ਵਾਹ ਵਾਹ, ਡੈਡੀ ਮੋਟਰਸਾਈਕਲ ਤੇਜ਼ ਚਲਾਉਂਦੇ, ਸਹੀ ਗੱਲ।
ਭਜਾਉਂਦੇ ਡੈਡੀ, ਡੈਡੀ ਪੂਰਾ ਮੈਂ ਕਹਿੰਦਾ।
ਯਾਰ ਅਸਲ 'ਚ ਮੈਂ ਤੁਹਾਨੂੰ ਅੱਜ ਦੱਸਣ ਲੱਗਾ ਗੱਲ, ਜੇ ਮੈਂ ਹੌਲੀ ਚਲਾਵਾਂ ਨਾ, ਉਹ ਪਤਾ ਨਹੀਂ ਉਥੋਂ ਐ ਡੋਲਦੀ ਆ।
ਦਾਦੀ ਪਾਊਡਰ ਪਾ ਦਿਆ ਕਰੋ
ਜੇ ਮੈਂ ਤੇਜ਼ ਚਲਾਉਣਾ ਫੇਰ ਕੋਈ ਡੋਲਦਾ ਨਹੀਂ, ਫੇਰ ਤੇ ਮੈਂ ਨਿੱਕੇ ਮੋਟਿਆਂ
ਸਕੂਟਰ ਮੋਟਰਸਾਈਕਲ।
ਸਾਰੇ ਸੋਹਣੀ ਆਂਦੀ।
ਰਿਸ਼ਤੇਦਾਰ ਚੋਂ ਵੀ ਕੱਢ ਕੇ ਲੈ ਜਾਂਦਾ। ਤੇ ਜੇ ਇੰਨਾ ਮੈਂ ਜਦੋਂ ਚਲਾਉਣਾ, ਆਹ ਵੇਖ ਲੈ, ਇੱਥੋਂ ਮੈਂ ਨਾ ਕੱਢਣ ਲੱਗੀ ਨਾ, ਆਹ ਕਾਰਾਂ ਲਾਗੋਂ ਮੈਨੂੰ ਇੰਨਾ ਕੁ ਡਰ ਲੱਗਦਾ, ਇੱਥੋਂ ਮੈਂ ਮਸਾਂ ਹੀ ਕੱਢਦਾ ਹੌਲੀ ਹੌਲੀ।
ਆ ਵੀ ਤੇਰੀ ਪੋਟੀ ਆ, ਵੇ ਸੋਹਣੀ ਆ।
ਅੱਛਾ।
ਇੱਥੋਂ ਡਰ ਲੱਗਦਾ ਦੋਵਾਂ ਤੋਂ ਹੀ, ਦੋ ਜਾਂ ਇੱਕ, ਜਦੋਂ ਦੋ ਉਦੋਂ ਜ਼ਿਆਦਾ ਹੀ ਪੰਗਾ ਪੈਂਦਾ।
ਅੱਛਾ
ਹਾਂ।
ਅੱਛਾ।
ਤੇ ਜਦੋਂ ਮੈਂ ਤੇਜ਼ ਖੜਦਾ ਫੇਰ ਤੇ ਰਾਹ ਵੀ ਲੱਭਦਾ ਜਾਂਦਾ, ਤੇ ਭਾਵੇਂ ਐਂ ਕਰਕੇ ਐਂ ਨਾਲ ਹੀ ਨਿਕਲ ਜਾਵਾਂ, ਨਹੀਂ ਨਿਕਲ ਜਾਂਦਾ ਫਿਰ।
ਕਰਕੇ ਵੇ ਤੈਅ ਲਾ ਦੇ, ਪ੍ਰੈਸ ਕਰ ਦੇ।
ਹੂੰ ਨਹੀਂ ਸਹੀ।
ਤੇ ਜੇ ਹੌਲੀ ਚਲਾਵਾਂ ਬਿਲਕੁਲ ਫੇਰ ਤੇ ਮੈਂ ਸਗੋਂ ਡੋਲਦਾ ਹੈਂਡਲ, ਪਤਾ ਨਹੀਂ ਸਲੋ
ਇਹ ਗੱਲ ਸਹੀ ਹੈ, ਇਹ ਗੱਲ ਸਹੀ, ਹੌਲੀ ਹੌਲੀ
ਹੌਲੀ ਚ ਸਾਂਭਣਾ ਔਖਾ।
ਚਲੋ ਚੰਗਾ।
ਵੇਖ ਲਓ, ਆ ਵੇਖ ਲਓ, ਮੇਰੇ ਵਾਲੀ ਜਵਾਨ ਹੋ ਗਈ ਤੇ ਵੇਖ ਕਿੱਦਾਂ ਗੱਲਾਂ ਕਰਦੀ ਕਿ ਨਹੀਂ। ਕਹਿੰਦੀ ਤੂਤ ਮੇਰਾ ਹੈ।
ਇਨਰ ਵੇ ਇਨਰ ਵੀ ਗਿੱਲਾ ਕੀਤਾ,
ਹਰਗੁਣ ਕਹਿੰਦਾ ਇਹਨਾਂ ਵੀ ਬਦਲ ਦੇ ਇਹਦਾ ਦੂਜਾ।
ਇਨਰ ਵੀ ਗਿੱਲਾ ਕੀਤਾ।
ਇਹ ਕਿਹਦਾ ਸੂਟ ਆ? ਇਹ ਕਿਹਦਾ ਸੂਟ ਆ? ਕਿਹਦਾ ਹੈ?
ਡਾਇਪਰ ਇੱਥੇ ਰੱਖ।
ਇਹ ਕਿਹਦਾ ਸੂਟ?
ਪਾਊਡਰ ਹੈਗਾ।
ਹਰਗੁਣ ਦਾ ਤੇ ਭਾ ਦਾ?
ਵਾਈਟ
ਉਹ ਯਾਰ ਪਜਾਮੀ ਥੋੜੀ ਆ ਓਏ, ਪਛਾਣ ਨੂੰ ਡਿੱਗ ਪਈ ਆ, ਫੜ ਯਾਰ, ਪਜਾਮੀਆਂ ਨੂੰ ਪਾਉਣ ਡੀਆਂ।
ਦੂਜੇ ਦਾਰੋਂ ਨਹੀਂ ਚਲਾਉਂਦੇ।
ਨਿਕਲਿਆ ਵਾਲਾ।
ਲੈ ਵੀ ਗੱਲਾਂ ਬਾਤਾਂ ਚੱਲਣ ਡੀਆਂ, ਟਾਈਮ ਹੋ ਗਿਆ 11:30 ਦਾ, ਨੀਂਦ ਕਿਸੇ ਨੂੰ ਵੀ ਨਹੀਂ ਆਉਣ ਡਈ।
ਗੱਲਾਂ ਮਤਲਬ ਯਾਰ ਪਤਾ ਕੀ ਗੱਲ ਹੈ, ਮੈਂ ਵੀ ਸੌਂ ਜਾ।
ਜਦੋਂ ਸਾਨੂੰ ਆਉਣੀ ਉਦੋਂ ਬੱਚੇ ਉੱਠ ਜਾਂਦੇ।
ਪਤਾ ਕੀ ਗੱਲ ਹੈ, ਮੈਂ ਚੱਲ ਆਪਣੇ ਭੈਣ ਭਰਾ ਕੋਈ ਯਾਰ ਬੰਦਾ ਦੁੱਖ ਸੁੱਖ ਸਾਂਝਾ ਕਰ ਲੈਂਦਾ, ਹੋਰ ਕੀ ਯਾਰ, ਘੜੀ ਪਲ ਬੰਦਾ ਲੰਮੇ ਪੈ ਜਾਂਦਾ, ਹੋਰ ਕੀ।
ਬਿਲਕੁਲ ਬਿਲਕੁਲ।
ਵੇਖ ਲਾ, ਜਿੰਨੀ ਦੇਰ ਅਸੀਂ ਮਤਲਬ ਜਾਗਦੇ ਹੁੰਦੇ ਬੱਚੇ ਇੰਨਾ ਤੰਗ ਨਹੀਂ ਕਰਦੇ, ਜਦੋਂ ਅਸੀਂ ਸੌਂ ਜਾਣਾ ਤੇ ਨਾਲ ਹੀ ਉੱਠ ਕੇ ਬਹਿ ਜਾਂਦੇ।
ਹਾਂ, ਇਹ ਸਿਆਣੇ ਨੇ ਐਵੇਂ ਥੋੜੀ ਕਿਹਾ, ਰੀਤ ਹੀ ਆ ਕਿ ਇੱਕ ਹਿਸਾਬ ਦੀ ਬੱਚੇ ਮੁੜ ਕੇ ਤੰਗ ਕਰਦੇ ਆ ਕਿ ਇਦਾਂ ਹੀ।
ਹਾਂ, ਵੇਖਿਆ ਹੁਣੇ ਮੈਂ ਸੌਂ ਜਾਣਾ, ਹਰਗੁਣ ਨੇ ਉੱਠ ਜਾਣਾ।
ਜਾਂ ਮਾਂ ਨੇ ਰੋਟੀ ਖਾਣੀ ਹੋਵੇ ਉਦੋਂ ਬੱਚਿਆਂ ਨੇ ਤੰਗ ਪਰੇਸ਼ਾਨ ਕਰਨਾ ਹੀ ਹੁੰਦਾ ਹੈ।
ਹਾਂ,
ਇੱਦਾਂ ਸਿਸਟਮ
ਜਾਂ ਉਹਨੂੰ ਪਤਾ ਲੱਗ ਜਾਂਦਾ ਮਾਂ ਸਾਡੀ ਆ ਗਈ ਲਾਗੇ, ਪਤਾ ਲੱਗ ਜਾਂਦਾ।
ਆਹ ਸੌਂ ਗਈ ਆ। ਹਾਂ, ਵੇਖ ਲਓ, ਜਦੋਂ ਇਹਨਾਂ ਕੱਲਿਆਂ ਕੋਲ ਹੁੰਦੀ ਹੈ ਨਾ, ਮੈਨੂੰ ਇਹਨਾਂ ਨੂੰ ਨਹੀਂ ਤੰਗ ਕਰਦੀ ਮੇਰੇ ਹੁੰਦਿਆਂ।
ਕੁਦਰਤੀ ਹੈ। ਮੈਨੂੰ ਭਾਜੀ ਮਾਸਾ ਨੀ ਤੰਗ ਕਰਦੀ ਜਦੋਂ ਮੇਰੇ ਕੋਲ ਇਕੱਲੇ ਕੋ ਹੋਵੇ ਵੀ। ਜਦੋਂ ਇਹ ਲਾਗੇ ਆ ਗਈ ਨਾ, ਉਹਨੇ ਬਹੁਤ ਤੰਗ ਕਰਨਾ ਯਾਰ ਉਹਨੇ।
ਜਦੋਂ ਮੇਰਾ ਪਿੱਤੇ ਦਾ ਆਪਰੇਸ਼ਨ ਹੋਇਆ ਸੀ ਤੇ ਇਹਨਾਂ ਕੋਲ ਰਹੀ ਘਰੇ।
ਰਾਤ ਨੂੰ ਇਹ ਵੀ ਆਪਣੇ ਲਾਗੇ ਇਹਨੂੰ ਐ ਜੱਫੀ
ਮੇਰੇ ਕੋਲ ਰਹੀ।
ਹਾਂ,
ਪਾ ਕੇ ਪਿਓ ਪੁੱਤ ਸੌ ਜਾਂਦੇ, ਜਦੋਂ ਮੇਰੇ ਲਾਗੇ ਇਹਨੇ ਰੋਈ ਜਾਣਾ, ਰੋਈ ਜਾਣਾ।
ਆਹੋ, ਸਾਨੂੰ ਤੰਗ ਕਰਦੇ।
ਨਹੀਂ, ਇਹ ਤੇ ਹੈ ਹੀ ਆ, ਪਰ ਇਹ ਤੁਹਾਨੂੰ ਭਾਜੀ ਘੱਟ ਹੀ ਤੰਗ ਕਰਦਾ ਹੋਣਾ ਕਿ ਹੌਲੀ ਜਿਹੀ ਇਕੱਲੇ।
ਨਹੀਂ, ਮੈਂ ਚੁੱਕ ਲੈਂਦਾ, ਮੈਂ ਇਹਨੂੰ ਘੁਮਾਈ ਫਿਰਦਾ, ਹੁਣ ਮੇਰੇ ਤੇ ਸਾਹਮਣੇ ਚੁੱਪ ਹੋ ਗਿਆ।
ਰਾਤ ਨੂੰ ਇਹਨਾਂ ਲਾਗੇ ਸੌਂਦਾ ਕਿ ਨਾਲ ਇਹਨਾਂ ਨੇ ਲਾ ਲੈਣਾ, ਮੈਂ ਵੱਖਰੀ ਜਿਹੀ ਪਈ ਹੁੰਦੀ।
ਦਿਨੇ ਇਹਨੇ ਸਾਂਭਣਾ, ਰਾਤ ਨੂੰ ਮੇਰਾ ਕੰਮ ਇਹਨੂੰ ਸੌਣ ਦਾ। ਵੇਖਣ ਮੇਰੇ ਨਾਲ ਇਹਨੇ ਪੈ ਜਾਣਾ ਬਸ।
ਅੱਛਾ, ਤੇ ਮਤਲਬ ਨੀਂਦ ਲੈ ਲੈਂਦਾ ਫਸਟ ਕਲਾਸ ਕੇ ਉੱਠਦਾ?
ਨਹੀਂ, ਠੀਕ ਹੈ, ਪੈ ਜਾਂਦਾ।
ਬਸ ਸਹੀ ਹੈ ਫਿਰ, ਵਧੀਆ।
ਜਦੋਂ ਉੱਠਦਾ ਮਾੜਾ ਮੋਟਾ ਫਿਰ ਕਰ ਦਈਦਾ, ਦੁੱਧ ਦੱਧ ਦੇ ਕੇ ਸੈੱਟ।
ਹੂੰ।
ਮੈਂ ਕਹਿਣਾ, ਮੈਂ ਭਾਜੀ ਵੇਖ ਲਓ, ਤੁਹਾਡੇ ਵੀ ਇੱਦਾਂ ਫੋਟੋਆਂ ਤੇ ਕਿੰਨੀਆਂ ਲੱਗੀਆਂ ਵਾਂ, ਵੇਖੋ ਕਿੰਨੀਆਂ ਫੋਟੋਆਂ ਲੱਗੀਆਂ, ਇੱਦਾਂ ਤੁਹਾਡੇ ਕਮਰਾ ਭਰਿਆ।
ਸਹੀ ਗੱਲ।